ਅੱਜ ਸਾਡੇ ਜਿਹੜੇ ਲਿਵਿੰਗ ਲੈਜੈਂਡ ਨੇ ਸਾਡੇ ਨਾਲ ਖੁਦ ਪਹੁੰਚੇ ਨੇ, ਰਿਸ਼ੀ ਮੈਮ, ਸੋਹੀ ਸਾਹਿਬ ਸਾਡੇ, ਇੱਕ ਵਾਰੀ ਜ਼ੋਰਦਾਰ ਤਾੜੀਆਂ ਨਾਲ ਤੇ ਲਾ ਦਿਓ ਜੀ ਪਲੀਜ਼। ਤੇ ਬਾਕੀ ਮੈਂ ਦੋਹਰੀ ਤੀਰੀ ਵਾਰੀ ਮਿਲ ਲਿਆ ਇਸ ਸਾਲ ਤੁਹਾਨੂੰ। ਤੇ ਬਾਕੀ ਸਵਾਲ ਜਵਾਬ ਜੇ ਤੁਸੀਂ ਜ਼ਿਆਦਾ ਇਹਨਾਂ ਨੂੰ ਕਰੋਗੇ ਅੱਜ ਜਿਹੜੇ ਸਾਡੇ ਲੈਜੈਂਡ ਆਏ ਨੇ ਤੇ ਮੈਨੂੰ ਜ਼ਿਆਦਾ ਚੰਗਾ ਲੱਗੂਗਾ। ਜੇ ਮੇਰੇ ਤੋਂ ਕੋਈ ਪੁੱਛਣਾ ਤਾਂ ਜ਼ਿਆਦਾ ਪੁੱਛੋ, ਫਿਰ ਮੈਂ ਪਿੱਛੇ ਖਲੋਵਾਂ ਜਾ ਕੇ। ਹਾਂਜੀ, ਕੋਈ ਹੈ ਸਵਾਲ ਕਿ ਇਹਨਾਂ ਨੂੰ ਕਰਾਂ ਮੂਹਰੇ?
ਪਹਿਲਾਂ ਨਿਰਮਲ ਰਿਸ਼ੀ ਜੀ।
ਜੀ ਜੀ ਮੈਮ ਇੱਧਰ ਆਓ, ਹਾਂ ਅੱਗੇ ਆਓ ਪਲੀਜ਼, ਆਓ ਪੂਰੇ ਰਿਸ਼ੀ ਮੈਮ ਇੱਧਰ ਆਓ ਪਲੀਜ਼, ਮੈਂ ਕੋਲੇ
ਹਾਂ, ਮੈਂ
ਆਓ, ਬਾਕੀ ਪਿੱਛੇ ਹੋ ਜਾਓ, ਦੋ ਦੋ ਕਰਕੇ ਅੱਗੇ ਹੋਈ ਜਾਓ।
ਆਓ, ਇੱਥੋਂ ਆਵਾਜ਼ ਆਊਗੀ, ਇੱਥੇ ਆ ਜਾਓ।
ਮੈਨੂੰ ਬਹੁਤ ਅੱਛਾ ਲੱਗਿਆ, ਤੁਸੀਂ ਐਡਾ ਵੱਡਾ ਫਿਲਮ ਨੂੰ ਹੁੰਗਾਰਾ ਦਿੱਤਾ ਹੈ ਔਰ ਇਹ ਹੁੰਗਾਰਾ ਇੱਥੇ ਤੱਕ ਹੀ ਨਹੀਂ ਰਹਿ ਜਾਣਾ ਚਾਹੀਦਾ, ਸਾਰੇ ਪੰਜਾਬ 'ਚ, ਸਾਰੀ ਦੁਨੀਆ 'ਚ ਜਾਣਾ ਚਾਹੀਦਾ ਹੈ, ਕਿਉਂਕਿ ਪਹਿਲੀ ਗੋਡੇ ਗੋਡੇ ਚਾਅ ਨੂੰ ਨੈਸ਼ਨਲ ਅਵਾਰਡ ਮਿਲਿਆ, ਰੱਬ ਕਰੇ ਇਸ ਨੂੰ ਵੀ ਮਿਲੇ। ਔਰ ਬਹੁਤ ਅੱਛੀ ਐਂਟਰਟੇਨਮੈਂਟ ਇੰਨਾ ਹੈ ਨਾ ਤੁਸੀਂ, ਔਰ ਇਹਦੇ ਵਿੱਚ ਲੈਸਨ ਇਹ ਹੈ ਵੀ ਘਰ 'ਚ ਲੜਾਈਆਂ ਝਗੜੇ ਤਾਂ ਹੁੰਦੇ ਰਹਿੰਦੇ ਨੇ, ਪਰ ਭਾਈ ਸੁਲਝਾ ਵੀ ਲੈਣੇ ਚਾਹੀਦੇ ਨੇ ਪਿਆਰ ਨਾਲ, ਇੱਕ ਦੂਜੇ ਨੂੰ ਸਮਝਣਾ ਚਾਹੀਦਾ, ਐ ਨਹੀਂ ਵੀ ਮਨ 'ਚ ਗੱਲ ਰੱਖੀ ਜਾਵੇ। ਇਸੇ ਕਰਕੇ ਜੋ ਕੁਛ ਵੀ ਹੋਇਆ ਬਹੁਤ ਅੱਛਾ ਹੋਇਆ ਤੇ ਤੁਸੀਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਆ ਜਾ ਭਾਈ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਅ, ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਅ, ਸਾਡੇ ਕੈਪਟਨ ਆਫ the ship ਦਾਦੂ ਜੀ, ਦਾਦੂ ਜੀ, ਦਾਦੂ ਹਾਂ, ਦਾਦੂ ਜੀ, ਦਾਦੂ ਜੀ ਨੇ ਜੋ ਅ, ਇਹ ਤਾਣਾ ਬਾਣਾ ਬੁਣਿਆ ਸੀ ਫਿਲਮ ਦਾ, ਉਹਦੇ ਤੇ ਹਰ ਐਕਟਰ, ਹਰ ਪਾਤਰ, ਹਰ ਕੁੜੀ, ਹਰ ਮੁੰਡਾ, ਹਰ ਬੁੜਾ, ਹਰ ਹਰ ਬੁੜੀ, ਹਰ ਬੁੜਾ, ਹਰ ਬੁੜੀ, ਸਭ ਖਰੇ ਉਤਰੇ ਨੇ।
ਦਾਦੂ ਦਾਦੂ,
ਸਭ ਨੇ ਬਹੁਤ ਫਸਵੀਂ ਹੈ ਪ੍ਰੇਮ ਪਿਆਰ ਨਾਲ। ਜਦੋਂ ਸ਼ੂਟਿੰਗ ਹੁੰਦੀ ਸੀ, ਜਿਵੇਂ ਮੇਲੇ 'ਤੇ ਫਿਰਦੇ ਹੁੰਦੇ ਆ, ਇਸ ਤਰ੍ਹਾਂ ਇਸ ਤਰ੍ਹਾਂ ਘਰ ਘਰ ਵਾਂਗੂ ਲੱਗਦਾ ਸੀ। ਸੋ ਉਹ ਜ਼ਰੂਰੀ ਸੀਗਾ। ਬੇਸ਼ੱਕ ਸਾਡੇ ਸਿੰਗ ਫਸੇ ਰਹਿੰਦੇ ਸੀ, ਪਰ ਸਿੰਗ ਤੋੜਿਆ ਕਿਸੇ ਦਾ ਨਹੀਂ, ਨਾ ਤੋੜਿਆ ਕਿਸੇ ਦਾ, ਭੋਰ ਭੋਰਿਆ ਵੀ ਨਹੀਂ, ਤੋੜਿਆ ਵੀ ਨਹੀਂ, ਭੋਰਿਆ ਵੀ ਨਹੀਂ, ਸਿੰਗ ਭੋਰਿਆ, ਕਹਿੰਦੇ ਸਿੰਗ ਭੋਰ ਤੇ ਸਿੰਗ ਭੋਰਿਆ ਵੀ ਨਹੀਂ।
ਤੋੜਿਆ ਕਿਸੇ ਦਾ ਨਹੀਂ, ਵਾਕਈ ਹੋ ਰਿਹਾ ਵੀ ਨਹੀਂ।
ਜੋ ਕਲਾਈਮੈਕਸ ਵੱਲ ਫਿਲਮ ਜਾਂਦੀ ਹੈ ਹੌਲੀ ਹੌਲੀ ਹੌਲੀ, ਕਿਸੇ ਨੂੰ ਸਮਝ ਆਉਂਦੀ ਹੈ, ਨਹੀਂ ਆਉਂਦੀ ਕਿ ਕੀ ਹੋਊਗਾ, ਕੀ ਹੋਊਗਾ, ਕੀ ਹੋਊਗਾ। ਲੇਕਿਨ ਜੋ ਰਾਈਟਰ ਆਪਣੇ ਜਗਦੀਪ ਭਾਈ ਜੀ ਸਿੱਧੂ ਸਾਹਿਬ, ਉਹਨਾਂ ਨੇ ਬਹੁਤ ਬਹੁਤ ਸੋਹਣੀ ਲਿਖੀ ਫਿਲਮ ਔਰ ਉਨ ਜਿੰਨੀ ਸੋਹਣੀ ਲਿਖੀ ਗਈ, ਉਨੀ ਹੀ ਵਧੀਆ ਨਿਭਾਈ ਗਈ ਹੈ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਤੁਹਾਡੇ ਅੱਗੇ ਬੇਨਤੀ ਹੈ ਇੱਕ ਕਿ ਫਿਲਮ ਜੋ ਬਣੀ ਸੀ, ਜੈਸੀ ਬਣੀ ਸੀ, ਤੁਹਾਨੂੰ ਦਿਖਾਤੀ। ਹੁਣ ਪਲੀਜ਼ ਤੁਸੀਂ, ਤੁਹਾਡਾ ਇੱਕ ਅਹ, ਜ਼ਿੰਮੇਵਾਰੀ ਹੁੰਦੀ ਹੈ ਪ੍ਰੈਸ ਦੀ, ਇਹੋ ਜਿਹੀ ਫਿਲਮ ਦੇ ਨਾਲ ਖੜੇ ਹੋਣਾ ਤੇ ਤੁਸੀਂ ਲੋਕਾਂ ਤੱਕ ਸਾਡਾ ਸੁਨੇਹਾ ਵਧੀਆ ਤਰੀਕੇ ਨਾਲ ਪਹੁੰਚਾ ਦਿਓ।
ਬਿਲਕੁਲ।
ਬਸ, ਧੰਨਵਾਦ।
ਚੱਲ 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 ਚੱਲ, ਜਲਦੀ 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 ਜਲਦੀ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਤੁਹਾਡੀ ਡਿਊਟੀ ਹੈ, ਪ੍ਰੈਸ ਨੇ ਜਾ ਕੇ ਸਾਡਾ ਮੈਸੇਜ ਦੇਣਾ। ਫਿਲਮ ਤੁਸੀਂ ਦੇਖ ਚੁੱਕੇ, ਤੁਹਾਨੂੰ ਲੱਗਦਾ ਹੈ, ਸਾਨੂੰ ਲੱਗ ਹੀ ਰਿਹਾ, ਲੱਗ ਨਹੀਂ, ਯਕੀਨ ਹੈ ਕਿ ਬਹੁਤ ਪਸੰਦ ਆਈ ਹੈ। ਔਰ
ਬਾਕੀ ਜਿਵੇਂ ਪਹਿਲੀ ਫਿਲਮ ਨੂੰ, ਪਹਿਲੀ ਗੋਡੇ ਗੋਡੇ ਚਾਅ ਨੂੰ ਨੈਸ਼ਨਲ ਅਵਾਰਡ ਮਿਲਿਆ, ਇਹ ਕਿਹਨੇ ਦਵਾਇਆ ਜੀ? ਆਪਾਂ ਸਾਰਿਆਂ ਨੇ ਦਵਾਇਆ ਹੈ ਨਾ। ਲੋਕਾਂ ਨੇ ਇੰਨਾ ਜ਼ਿਆਦਾ ਪਿਆਰ ਦਿੱਤਾ ਫਿਲਮ ਨੂੰ। ਸੋ ਇਹ ਦੂਜੀ ਫਿਲਮ ਵੀ ਆਪਾਂ ਦੇਖ ਲਈ ਹੈ ਸਾਰਿਆਂ ਨੇ, ਮੈਨੂੰ ਲੱਗਦਾ ਉਹ ਤੋਂ ਵੀ ਕਿਤੇ ਵੱਧ ਕੇ ਹੈ ਫਿਲਮ।
ਬਹੁਤ ਉਸ ਤੋਂ ਵੀ ਵੱਧ ਕੇ ਹੈ।
ਸੋ ਮੈਂ ਚਾਹੁੰਦੀ ਹਾਂ ਕਿ ਸਾਰੀਆਂ ਫੈਮਲੀਆਂ ਵਿਦ ਫੈਮਿਲੀ ਸਾਰੇ ਜਣੇ ਫਿਲਮ ਦੇਖਣ ਜ਼ਰੂਰ ਜਾਣ ਜੀ।
ਬਿਲਕੁਲ।
ਹਾਂਜੀ, ਔਰ ਫਿਲਮ ਹੈ ਕਿ ਫੈਮਿਲੀ ਫਿਲਮ ਹੈ ਇੱਕ, ਤੇ ਦੋ ਪਰਿਵਾਰ ਨੇ, ਪੂਰੀ ਐਂਟਰਟੇਨਿੰਗ ਫਿਲਮ ਹੈ। ਦੋ ਪਰਿਵਾਰ ਨੇ, ਜਿਵੇਂ ਪ- ਪਰਿਵਾਰਕ ਰਿਸ਼ਤੇ ਹੁੰਦੇ ਆ, ਆਪਸ ਵਿੱਚ ਲੜਦੇ ਝਗੜਦੇ ਵੀ ਹੈ, ਬਟ ਉਹਨਾਂ ਦਾ ਪਿਆਰ ਵੀ ਕਿੰਨਾ ਦਿਖਾਇਆ ਗਿਆ ਅਖੀਰ ਦੇ ਵਿੱਚ, ਹੈ ਨਾ?
ਬਿਲਕੁਲ ਬਿਲਕੁਲ। ਇਹ ਹੁਣ ਇਹ ਹੈ ਕਿ ਬਸ ਘਰ ਘਰ ਪਹੁੰਚ ਜੇ ਇਹ ਸੁਨੇਹਾ।
ਬਿਲਕੁਲ ਜੀ।
ਫਿਲਮ ਨੂੰ, ਇਸ ਨੂੰ ਵੀ ਨੈਸ਼ਨਲ ਅਵਾਰਡ ਮਿਲੂਗਾ।
ਮਿਲਣਾ ਜੀ, ਆਪਾਂ ਦਵਾਉਣਾ ਸਾਰਿਆਂ ਨੇ ਇਸ ਫਿਲਮ ਨੂੰ ਅਵਾਰਡ।
ਤੁਹਾਡਾ ਬਹੁਤ ਬਹੁਤ ਧੰਨਵਾਦ। Thank you.
Okay, thank you so much. ਆਓ।
ਰੂਪੀ ਮੈਮ, ਡਾਇਲੋਗ ਹੋ ਗਏ।
ਬਾਕੀ ਪੜਵਾਣੀ ਸੀ, ਪੜਵਾ ਲਈ। ਅੱਛਾ, ਉਹ ਕਿਸੇ
ਤਿੰਨ ਸੌ ਪੈਂਹਠ ਚਰਿੱਤਰ। ਚੱਲ ਆ ਤੂੰ ਵੀ ਨਾਲ ਬੋਲ।
ਅੱਛਾ।
ਚਲੋ ਸਾਰੀਆਂ ਬੋਲੋ।
ਤੁਸੀਂ
ਤਿੰਨ ਸੌ ਪੈਂਹਠ ਚਰਿੱਤਰ।
ਮਾਣਕ ਸਾਹਿਬ ਸਹੀ ਕਹਿ ਕੇ ਗਏ।
ਮਾਣਕ ਸਾਹਿਬ ਸਹੀ।
ਯਾਦ ਕਰ ਲੈ।
ਮਾਨਕ ਸਾਹਿਬ ਸਹੀ ਕਹਿ ਕੇ ਗਏ ਨੇ, ਤਿੰਨ ਸੌ ਪੈਂਹਠ ਚਲਿੱਤਰ ਨਾਰ ਦੇ, ਰਨ ਤਿੱਖੀ ਤਲਵਾਰ, ਇਹ ਅੰਬਰੀ ਟਾਕੀ ਲਾਉਂਦੀਆਂ, ਬੱਖੀ ਪੜਵਾਉਣੀ ਸੀ ਤੁਸੀਂ, ਪੜਵਾ ਲਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਹਾਨੂੰ ਫਿਲਮ ਬਹੁਤ ਪਸੰਦ ਆਈ ਹੋਗੀ। ਤੁਸੀਂ ਗੋਡੇ ਗੋਡੇ ਚਾਅ ਵਨ ਨੂੰ ਬਹੁਤ ਪਿਆਰ ਦਿੱਤਾ ਸੀ ਤੇ ਗੋਡੇ ਗੋਡੇ ਚਾਅ ਟੂ ਨੂੰ ਵੀ ਬਹੁਤ ਸਾਰਾ ਪਿਆਰ ਦਿਓ। ਮੈਂ ਬਸ ਇੰਨਾ ਹੀ ਕਹਿਣਾ ਚਾਹੂੰਗੀ ਕਿ ਤੁਹਾਡਾ ਪਿਆਰ ਸਾਡਾ ਸਭ ਤੋਂ ਵੱਡਾ ਅਵਾਰਡ ਹੈ। Thank you ਜੀ। ਸਤਿ ਸ਼੍ਰੀ ਅਕਾਲ। um thank you ਸਭ ਤੋਂ ਪਹਿਲਾਂ ਤਾਂ ਮੇਰੀ ਟੀਮ ਦਾ, ਗੋਡੇ ਗੋਡੇ ਚਾਅ ਟੂ ਦੀ ਟੀਮ ਦਾ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਇਸ ਫੈਮਿਲੀ ਦਾ ਪਾਰਟ ਬਣਨ ਲਈ, and I'm very blessed to be a part of this film. ਇੱਕ ਇਹੋ ਜਿਹੀ ਫਿਲਮ ਜੋ ਪੰਜਾਬ ਦਾ ਯੂ ਐਸ ਪੀ ਆ ਕਿ ਅਸੀਂ ਆਪਣੇ ਟ੍ਰੈਡੀਸ਼ਨ ਨੂੰ, ਕਲਚਰ ਨੂੰ ਨਾਲ ਰੱਖਦੇ ਹੋਏ ਅੱਗੇ ਐਂਟਰਟੇਨ ਕਰਦੇ ਆ ਸਭ ਨੂੰ, ਤੇ ਇਸ ਫਿਲਮ 'ਚ ਮੈਨੂੰ ਜੁੜਨ ਦਾ ਮੌਕਾ ਮਿਲਿਆ। Thank you very much. ਸਭ ਨੇ ਮੈਨੂੰ ਬਹੁਤ ਕੰਫਰਟੇਬਲ ਕੀਤਾ। ਅਹ ਪਿੰਟੇ ਨੇ ਵਿਚਾਰੇ ਨੇ ਕੁੱਟ ਵੀ ਬਹੁਤ ਖਾਧੀ ਆ ਮੈਥੋਂ, ਤੇ ਦੱਸੋ ਤੁਹਾਨੂੰ ਕਿਵੇਂ ਲੱਗਿਆ ਮੇਰੇ ਤੋਂ ਕੁੱਟ ਖਾ ਕੇ?
ਮੈਨੂੰ ਬਹੁਤ ਵਧੀਆ ਲੱਗੀ। ਮੈਂ ਪਹਿਲੀ ਵਾਰ ਮੇਰਾ ਵਿਆਹ ਹੋਇਆ, ਕਿਉਂਕਿ ਪਿਛਲੀ ਫਿਲਮ 'ਚ ਤਾਂ ਵਿਆਹ ਤੋਂ ਮਤਲਬ ਕਿ ਉੱਥੇ ਹੀ ਰਹਿ ਗਈ ਸੀ ਘਰ ਵਾਲੀ, ਜਵਾਬ ਦੇ ਗਏ ਸੀ, ਦਿੱਤੀ ਨਹੀਂ ਇਹਨਾਂ ਨੇ। ਇਸ ਵਾਰ ਵਿਆਹ ਵੀ ਹੋਇਆ ਤੇ ਪਹਿਲੀ ਵਾਰ ਕੁੱਟ ਵੀ ਖਾਧੀ, ਮੈਨੂੰ ਬਹੁਤ ਅੱਛਾ ਲੱਗਿਆ ਜੀ।
ਤਾਨੀਆ ਜੀ, ਐਤਕੀ ਪਿੰਟੇ ਨੂੰ ਖੋ ਕੇ ਲੈ ਗਈ ਸੀ ਨਗੀਤ ਤੁਹਾਡੇ ਤੋਂ। ਪਹਿਲੀ ਚ ਤੁਹਾਡੇ ਤੋਂ ਪਿੰਟੇ ਨੂੰ ਖੋ ਕੇ ਲੈ ਗਈ ਨਗੀਤ।
ਵਧੀਆ ਗੱਲ ਹੈ, ਨਗੀਤ ਦੇ ਭਾਗ।
ਕੁੱਟੀ ਖਾਣੀ ਸੀ ਵੇ ਇਹਨਾਂ ਤੋਂ ਖਾ ਲੈਂਦਾ ਜਾਂ ਇਹਨਾਂ ਤੋਂ ਖਾ ਲਈ, ਲੈ ਦੇ ਕੇ ਬੰਦੇ ਦੇ ਹਿੱਸੇ ਤਾਂ ਕੁੱਟੇ ਹੈਗੀ।
ਰਾਈਟਰ ਸਾਹਿਬ ਜਦ ਬਈ ਜਿਵੇਂ ਟ੍ਰੇਲਰ ਦੇ ਵਿੱਚ ਆਪਾਂ ਵੇਖਿਆ ਨਾ, ਜਦੋਂ ਐਮੀ ਬਾਈ ਨਾਲ ਤੁਹਾਡਾ ਜੋ ਵੀ ਹੈਗਾ ਹਨਾ?
ਹਾਂਜੀ ਹਾਂ।
ਜੀ, ਤੇ ਉਹ ਕਿਵੇਂ ਰਿਹਾ ਤੁਹਾਡਾ? ਮੈਂ ਜਾਣਾ ਚਾਹੁੰਦਾ ਤੁਹਾਡੇ ਤੋਂ।
ਐਮੀ ਵੀਰੇ ਨਾਲ ਕੰਮ ਜਦੋਂ ਵੀ ਕਰਦੇ ਆ ਤਾਂ ਵੈਸੇ ਫਿਲਮ 'ਚ ਤਾਂ ਪਹਿਲੀ ਵਾਰ ਕੀਤਾ ਸੀ ਅਸੀਂ, ਬਹੁਤ ਵਧੀਆ ਐਕਸਪੀਰੀਅੰਸ ਹੁੰਦਾ ਹੈ ਵੀਰੇ ਕੋਲ। ਸਭ ਤੋਂ ਮੇਨ ਚੀਜ਼ ਹੁੰਦੀ ਹੈ, ਜਦੋਂ ਵੀਰੇ ਕੋਲੇ ਕੰਮ ਕਰਦੇ ਆ ਉਦੋਂ ਮਤਲਬ ਕਿ ਹਮੇਸ਼ਾ ਐਂ ਫੀਲ ਹੁੰਦਾ ਜਿਵੇਂ ਵੱਡੇ ਭਰਾ ਕੋਲੇ ਹੁੰਦੇ ਆਂਗੇ ਆਪਾਂ।
ਅਸੀਂ ਬਹੁਤ ਜ਼ਿਆਦਾ ਇੰਜੋਏ ਕੀਤਾ। ਅਸੀਂ ਹਮੇਸ਼ਾ ਇੱਕ ਡੇਢ ਮਹੀਨਾ ਲਗਾਤਾਰ ਲੰਚ ਅਸੀਂ ਹਮੇਸ਼ਾ ਵੀਰੇ ਕੋਲੇ ਕੀਤਾ ਹੈਗਾ, ਕਿਉਂਕਿ ਵੀਰੇ ਦੀ ਵੈਂਟੀ 'ਚ ਉੱਥੇ ਹੀ ਬਹਿੰਦੇ ਸੀ, ਉੱਥੇ ਲੰਚ ਕਰਦੇ ਸੀ। ਕੰਮ ਤਾਂ ਚੱਲ ਜਿਹੜਾ ਹੈਗਾ ਉਹ ਤੁਸੀਂ ਸਾਰਿਆਂ ਨੇ ਦੇਖ, ਸਾਰਿਆਂ ਨੇ ਕੀਤਾ ਲੱਗਦਾ ਦੋ ਤਿੰਨ ਵਾਰੀ ਤਾਂ ਸਾਰੇ ਸਾਰੇ ਜਿੰਨੀ ਕਾਸਟ ਸੀ ਸਾਰਿਆਂ ਨੇ ਕੀਤਾ।
ਸਾਨੂੰ ਵੀ ਕਰਾਇਆ, ਸਾਰਿਆਂ ਨੂੰ ਕਰਾਇਆ ਲੰਚ, ਲੰਗਰ ਦੀ ਤਰ੍ਹਾਂ।
ਅਸੀਂ ਅਸੀਂ ਪਰ ਰੋਜ਼ ਕਰਦੇ ਹੁੰਦੇ ਸੀ, ਉਹ ਬੜੀ ਮਸਤੀ ਸਾਡੀ, ਸਾਰਾ ਦਿਨ ਲੁੱਡੇ ਖੇ ਲੂਡੋ ਖੇਲੀ ਜਾਣੀ, ਸੀਪ ਖੇਡਦੇ ਰਹਿਣਾ। ਮਤਲਬ ਕਿ ਆਫ ਸ਼ੂਟ ਤੋਂ ਬਾਅਦ ਵੀ ਇਸ ਤਾਂ ਕਈ ਵਾਰ ਇਕੱਠੇ ਹੋ ਜਾਂਦੇ ਸੀ, ਐਮੀ ਵੀਰੇ ਦੇ ਘਰੇ ਚਲੇ ਗਏ ਜਾਂ ਇੱਕ ਦੋ ਵਾਰੀ ਮੂਵੀ ਦੇਖਣ ਵੀ ਆਏ ਅਸੀਂ। ਸੋ ਵੀਰੇ ਨਾਲ ਕੰਮ ਕਰਕੇ ਕਰਦੇ ਹਾਂ ਜਦੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਤੇ ਨਿੱਘ ਬਹੁਤ ਮਿਲਦਾ ਹੈਗਾ।
ਕਿਆ ਬਾਤ ਹੈ। ਸੋ ਐਮੀ ਭਾਜੀ, ਜਿਹੜਾ ਇਹ ਵੱਡੇ ਬਾਈ ਵਾਲੀ ਜਿਹੜੀ ਗੱਲ ਆ ਨਾ, ਇਹ ਬਹੁਤ ਸੱਚੀ ਆ।
ਜੀ
ਜਦੋਂ ਮੋਟਰ ਤੇ ਤੁਸੀਂ ਗਾਣਾ ਸ਼ੁਰੂ ਕੀਤਾ ਨਾ ਫਿਲਮ ਦੇ ਵਿੱਚ, ਮੈਨੂੰ ਬੜਾ ਫੀਲ ਹੋਇਆ ਵੀ ਯਾਰ ਕਿੰਨੀ ਮਿਹਰ ਆ ਰੱਬ ਦੀ ਤੁਹਾਡੇ ਤੇ, ਕਿਆ ਔਰਾ ਦਿੱਤਾ ਤੁਹਾਨੂੰ ਰੱਬ ਨੇ, ਔਰ ਕਿੰਨਾ ਜਿਹੜਾ ਤੁਹਾਡਾ ਟਰੀਟਮੈਂਟ ਆ ਸਾਡੇ ਸਾਰਿਆਂ ਲਈ ਵੱਡਾ, ਜਿਹੜਾ ਵੱਡਾਪਣ ਹੁੰਦਾ ਨਾ ਜਿਹੜਾ ਕਿਸੇ ਕਿਸੇ ਨੂੰ ਮਿਲਦਾ ਆ, ਉਹ ਰੱਬ ਨੇ ਤੁਹਾਨੂੰ ਦਿੱਤਾ ਆ, ਤੇ ਤੁਸੀਂ ਬਲੈਸਡ ਫੀਲ ਕਰਦੇ ਹੋ ਜੀ ਇਸ ਵੱਡੇਪਣ ਨੂੰ ਹਾਸਲ ਕਰਕੇ?
ਨਹੀਂ, ਬੜੀ ਕਿਰਪਾ ਜੀ ਮਹਾਰਾਜ ਦੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਵੈਸੇ ਅਸੀਂ ਹਾਣ ਪ੍ਰਵਾਨ ਦੇ ਹਾਂ ਸਾਰੇ। ਮੈਂ ਅਸਲੀ ਉਮਰਾਂ ਦੱਸਣੀਆਂ ਨਹੀਂ, ਤੁਸੀਂ ਸ਼ੌਕਡ ਹੋ ਜਾਣਾ, ਤੇ ਤਾਂ ਕਰਕੇ, ਕਿਉਂਕਿ ਮੈਂ ਸਾਰਿਆਂ ਤੋਂ ਛੋਟਾ ਇਹਨਾਂ ਤੋਂ,
ਤੇ ਫਿਰ ਵੀ ਭਾਈ ਤੁਹਾਨੂੰ ਰੱਬ ਨੇ ਵੱਡਾਪਣ ਦਿੱਤਾ ਆ।
ਸੱਚੀ ਛੋਟਾ ਮੈਂ, ਐਕਚੁਅਲੀ ਛੋਟਾ ਸਾਰਿਆਂ ਤੋਂ ਮੈਂ, ਜਿੰਨੇ ਇੱਥੇ ਖੜੇ ਆ।
ਕਿਆ ਬਾਤ ਹੈ। ਗੁਰਜੈਸ ਭਾਈ ਤੁਹਾਡੀ
ਮੈਂ ਕਿਸੇ ਦੀ ਉਮਰ ਨਹੀਂ ਦੱਸਣੀ, ਸੌਰੀ ਟੂ ਸੇ, ਬਟ ਕੋਈ ਨਹੀਂ, ਚਲੋ ਮਹਾਰਾਜ ਕਿਰਪਾ ਕਰਨ। ਪਰ ਬਹੁਤੇ ਵੱਡੇ ਨਹੀਂ, ਕੋਈ ਮਹੀਨੇ ਦੋ ਦੋ ਮਹੀਨੇ ਦਾ ਹੀ ਫਰਕ ਆ, ਬਟ ਸਾਰੇ ਭਰਾ ਨੇ। ਚਲੋ ਜੇ ਮੈਂ ਵੱਡਾ, ਕਿਉਂਕਿ ਮੈਂ ਚਲੋ ਕੋਈ ਦੋ ਚਾਰ ਪੰਜ ਸਾਲ ਦੋ ਚਾਰ ਪੰਜ ਸਾਲ ਪਹਿਲੋਂ ਲੱਗ ਪਿਆ ਇੱਧਰ ਤੇ ਵੈਸੇ, ਪਰ ਐਕਚੁਅਲੀ ਸੱਚੀ ਬੜਾ ਮਜ਼ਾ ਆਇਆ।
ਕੰਮ 'ਚ ਵੱਡੇ ਨੇ, ਮਤਲਬ ਉਹ ਚੀਜ਼ ਦੀ ਗੱਲ ਹੁੰਦੀ ਹੈ। ਹਾਂ, ਉਹ ਗੱਲ।
ਜਿਵੇਂ ਕਹਿ ਲਈਏ ਵੀ ਪੂਰੇ ਫਿਲਮ ਦੇ ਸੈੱਟ ਤੇ ਸਾਨੂੰ ਕਦੇ ਵੀ ਮਤਲਬ ਐਕਚੁਅਲੀ ਲਿਟਰਲੀ ਪੰਦਰਾਂ ਮਿੰਟ ਦਸ ਮਿੰਟ ਲਈ ਵੀ ਨਹੀਂ ਲੱਗਿਆ ਵੀ ਯਾਰ ਅਸੀਂ ਕੋਈ ਕੰਮ ਕਰੀ ਜਾਂਦੇ ਹਾਂ। ਲਿਟਰਲੀ ਐਂ ਲੱਗਦਾ ਵੀ ਸੱਚੀ ਕੋਈ ਵਿਆਹ ਤੇ ਆਏ ਆ ਜਾਂ ਮਤਲਬ ਇੱਦਾਂ ਘਰ ਵਾਲਾ ਕੰਮ ਹੀ ਲੱਗਿਆ ਸਾਰਾ। ਕਿਉਂਕਿ ਸਾਡੇ ਜਿਹੜੇ ਡਾਇਰੈਕਟਰ ਸਾਹਿਬ ਨੇ ਉਹ ਸਾਡੇ ਬੜੇ ਸਤਿਕਾਰਯੋਗ ਨੇ, ਬੜਾ ਚਿਰ ਹੋ ਗਿਆ ਇਹਨਾਂ ਨਾਲ ਕੰਮ ਕਰਦਿਆਂ ਨੂੰ, ਕਾਫੀ ਫਿਲਮਾਂ ਅਸੀਂ ਇਕੱਠੀਆਂ ਕੀਤੀਆਂ ਦਾਦੂ ਨਾਲ ਹਨਾ। ਤੇ ਜਗਦੀਪ ਨੇ ਫਿਲਮ ਲਿਖੀ ਆ, ਸੋ ਇਹ ਕਾਸਟ ਨਾਲ, ਤਾਨਿਆ ਨਾਲ ਤੇ ਇਹਨਾਂ ਨਾਲ, ਮਤਲਬ ਇਹਨਾਂ ਨਾਲ ਜਦੋਂ ਇਹਨਾਂ ਦੀ ਪਹਿਲੀ ਫਿਲਮ ਸੀ ਉਦੋਂ ਵੀ ਮੈਂ ਨਾਲ ਐਸੋਸੀਏਟ ਤਾਂ ਸੀਗਾ ਹੀ ਬੇਸਿਕਲੀ।
ਜੀ।
ਚਲੋ ਮੇਰੇ ਭਰਾਵਾਂ ਦੀ ਫਿਲਮ ਸੀ ਹਨਾ, ਜੱਗੀ ਉਹਨਾਂ ਦੀ, ਸੋ ਪਹਿਲਾਂ ਵਾਲੀ ਵਿੱਚ ਮੈਂ ਨਹੀਂ ਸੀ ਬੇਸ਼ੱਕ, ਪਰ ਮੈਂ ਫਿਲਮ ਦੇ ਨਾਲ ਐਸੋਸੀਏਟ ਕਿਤੇ ਨਾ ਕਿਤੇ ਸੀਗਾ। ਦਾਦੂ ਦੀ ਫਿਲਮ ਸੀ, ਸਾਡੀ ਆਪਦੀ ਸਟਾਰ ਕਾਸਟ ਸੀ, ਇਵਨ ਸੋਨਮ ਸੀ ਉਹਦੇ ਵਿੱਚ ਹਨਾ। ਤੇ ਇਹ ਫਿਲਮ ਥੋੜ੍ਹੀ ਜਿਹੀ ਜ਼ਿਆਦਾ ਜਿਹੜੀ ਮੁੰਡਿਆਂ ਵੱਲੋਂ ਹੈ, ਮਤਲਬ ਜ਼ਿਆਦਾ ਸੀਨ ਕਹਿ ਲਓ ਜਾਂ ਕੁਛ ਕਹਿ ਲਓ, ਤਾਂ ਕਰਕੇ ਉਹ ਇਹ 'ਚ ਸੋਨਮ ਦੀ ਜਗ੍ਹਾ ਮੈਨੂੰ ਲਿਆ ਗਿਆ। ਤੇ ਬਟ ਓਵਰਆਲ ਤੁਸੀਂ ਫਿਲਮ ਦੇਖੀ ਹੈ, ਫਿਲਮ ਨਾਲ ਇਨਸਾਫ ਹੋਇਆ ਸਾਰੇ ਪਾਸੇ, I think so. ਜਦੋਂ ਲੋਕੀ ਜਾ ਕੇ ਦੇਖਣਗੇ ਤਾਂ ਲੋਕੀ ਇੰਜੋਏ ਕਰਨਗੇ।
ਰਾਈਟ। ਸੋ ਭਾਈ, ਜਿਹੜੀ ਪੰਜਾਬੀ ਫਿਲਮ ਇੰਡਸਟਰੀ ਦੀ ਤਰੱਕੀ ਦੀ ਗੱਲ ਆ, ਕੋਈ ਕੁਝ ਵੀ ਕਵੇ, ਬਟ ਅਸੀਂ ਗਰੋਥ ਹੋ ਰਹੀ ਹੈ ਸਾਡੀ। ਪਿੱਛੇ ਤੁਸੀਂ ਨਿੱਕਾ ਜੈਲਦਾਰ ਫੋਰ ਕੀਤੀ ਆ, ਅਮਰਿੰਦਰ ਭਾਈ ਦੀ ਚੱਲ ਮੇਰਾ ਪੁੱਤ ਫੋਰ ਆਈ ਸੀ, ਤੇ ਹੁਣ ਅਸੀਂ ਫਿਫਥ ਵੱਲ ਵੱਧ ਰਹੇ ਆ। ਇਹ ਤਰੱਕੀ ਹੋ ਆ ਭਾਈ, ਹੋਰ ਕੀ ਆ ਨਾ ਜੀ।
ਹਾਂ, ਬਾਬਾ ਸੁੱਖ ਰੱਖੇ, ਵਧੀਆ ਹੋਊਗਾ ਜੀ। ਚਲੋ ਇੱਦਾਂ ਨੀ ਗਾ ਵੀ ਨੰਬਰ ਆਫ ਫਿਲਮਸ ਜ਼ਿਆਦਾ ਹੋਣ, ਵਧੀਆ ਫਿਲਮਾਂ ਹੋਣਗੀਆਂ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵਧੀਆ ਫਿਲਮਾਂ ਹੋਣਗੀਆਂ। ਅਤੇ ਜਦੋਂ ਤਰੱਕੀ ਹੋਊਗੀ, ਜਦੋਂ ਭਾਜੀ ਸਾਰੇ ਜੌਨਰ ਚੱਲਣ ਲੱਗ ਗਏ, ਜਿੰਨੀ ਹੋਈ ਆ ਉਹ ਤਾਂ ਬੜੀ ਮਹਾਰਾਜ ਦੀ ਕਿਰਪਾ, ਅਸੀਂ ਸ਼ੁਕਰਾਨਾ ਕਰਦੇ ਹਾਂ ਸਾਰੇ ਜਣਿਆਂ ਦਾ। ਜਦੋਂ ਵੱਖੋ ਵੱਖਰੀਆਂ ਤਰੀਕੇ ਦੀਆਂ ਫਿਲਮਾਂ ਸਾਰੀਆਂ ਚੱਲਣ ਲੱਗ ਪਈਆਂ ਨਾ, ਤੇ ਉਦੋਂ ਫਿਰ ਮਤਲਬ ਹੋਰ ਰੰਗ ਭਾਗ ਲੱਗਣਗੇ ਇੰਡਸਟਰੀ ਨੂੰ, ਜਦੋਂ ਐਕਸ਼ਨ ਵੀ ਇਨਵੋਲਵ ਹੋ ਗਿਆ, ਹੋਰ ਸਾਰੀਆਂ ਚੀਜ਼ਾਂ। ਇੱਦਾਂ ਨਹੀਂ ਕਿ ਵੀ ਬਣੀਆਂ ਨਹੀਂ, ਬਣਦੀਆਂ ਪਈਆਂ ਨੇ, ਬਟ ਉੱਡੀਆਂ ਵੱਡੀਆਂ ਨਹੀਂ ਗਈਆਂ ਫਿਲਮਾਂ। ਬਟ ਆਉਣ ਵਾਲੇ ਸਮੇਂ ਦੇ ਵਿੱਚ ਹੋਪਫੁਲੀ ਇਹ ਬਹੁਤ ਜ਼ਿਆਦਾ ਵਧੀਆ ਹੋਊਗਾ ਤੇ ਆਪਾਂ ਵੀ ਮਹਾਰਾਜ ਕਿਰਪਾ ਕਰੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੱਖੋ ਵੱਖਰੇ ਰੰਗਾਂ ਨਾਲ ਫਿਲਮਾਂ ਬਣਾਵਾਂਗੇ।
ਐਮੀ ਐਮੀ ਇਸ ਪਾਰਟਿਕੂਲਰ ਫਿਲਮ ਵਿੱਚ, ਇਸ ਪਾਰਟਿਕੂਲਰ ਫਿਲਮ ਦੇ ਵਿੱਚ ਕੀ ਫੀਮੇਲ ਆਰਟਿਸਟ ਨੇ ਵਾਕਈ ਤੁਹਾਡੇ ਤੇ ਗ੍ਰਿਪ ਪਾ ਲਈ?
ਹਾਂਜੀ,
ਫੀਮੇਲ ਆਰਟਿਸਟ ਨੇ ਵਾਕਈ ਤੁਹਾਡੇ ਸਾਰੇ ਬੰਦਿਆਂ ਆਰਟਿਸਟ ਨੇ ਗ੍ਰਿਪ ਪਾ ਲਈ?
ਐਡੀ ਸੌਖੀ ਥੋੜੀ ਪੈਣ ਦੇ ਦਿਆਂਗੇ, ਕਮਾਲ ਕਰਦੇ ਤੁਸੀਂ, ਐਡੇ ਛੇਤੀ। ਤੇ ਬਟ ਐਕਚੁਅਲੀ ਤੁਸੀਂ ਕਹਿ ਲਓ ਵੀ ਇਸ ਫਿਲਮ ਦੇ ਵਿੱਚ ਨਾ ਜਿੰਨੇ ਵੀ ਆਰਟਿਸਟ ਨੇ ਫਿਲਮਾਂ ਦੇ ਵਿੱਚ, ਬੇਸ਼ੱਕ ਉਹਨਾਂ ਦੇ ਕਿਸੇ ਦੇ ਦੋ ਡਾਇਲੋਗ ਨੇ, ਕਿਸੇ ਦੇ ਪੰਜ ਡਾਇਲੋਗ ਨੇ, ਮੈਨੂੰ ਜੇ ਤੁਸੀਂ ਕਹੋ ਸਾਰੀ ਫਿਲਮ ਦੇ ਵਿੱਚੋਂ ਦੋ ਤਿੰਨ ਜਣਿਆਂ ਦਾ ਜਿਨ੍ਹਾਂ ਦਾ ਕੰਮ ਸਾਰਿਆਂ ਨੂੰ ਜ਼ਿਆਦਾ ਵਧੀਆ ਲੱਗਿਆ, ਉਹ ਤੇ ਕਿੱਧਰ ਗਏ ਵੀਰਾ ਜੀ, ਇੱਕ ਆਹ ਨੇ ਭਾਜੀ ਸਾਡੇ ਆਹ, ਤੇ ਭਾਜੀ ਉਹਨਾਂ ਦੇ ਰਿਐਕਸ਼ਨ, ਤੇ ਇੱਕ ਇੱਥੇ ਪਿੱਛੇ ਬਾਪੂ ਜੀ ਖੜੇ ਆ ਸਾਡੇ, ਕਿੱਧਰ ਗਏ? ਇੱਥੇ ਬਾਪੂ ਜੀ ਖੜੇ ਸੀ ਜਿਹੜੇ ਉਹ ਲੰਗ ਮਾਰ ਕੇ ਤੁਰਦੇ ਸੀਗੇ ਉਹ ਬੋਡੀ ਨਾਲ, ਤੇ ਉਹਨਾਂ ਦੇ ਰਿਐਕਸ਼ਨਸ ਤੇ ਉਹਨਾਂ ਦੇ ਡਾਇਲੋਗਸ ਤੇ ਉਹ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੇ। ਤੇ ਕਾਪਾ ਵੀ ਹੈ ਨਹੀਂ ਹਨਾ ਅੱਜ ਇੱਥੇ ਮੈਨੂੰ ਲੱਗਦਾ, ਤੇ ਕਾਪਾ ਵੀ ਰਿਹਾ ਨਹੀਂ ਅੱਜ, ਕਾਪਾ ਤੇ ਅੰਬੀ ਮੇਰੇ ਖਿਆਲ ਸ਼ਾਇਦ ਪਿੰਡੋਂ ਪਿੰਡੀ ਗਏ ਆ। ਸੋ ਮਤਲਬ ਇਹ 'ਚ ਇਕੱਲੇ ਇਕੱਲੇ ਬੰਦੇ ਦੇ ਡਾਇਲੋਗ ਬੜੇ ਵਧੀਆ ਸੀਗੇ, ਈਵਨ ਸ਼ਾਇਦ ਉਹਨੇ ਇੱਕ ਡਾਇਲੋਗ ਬੋਲਿਆ ਹੋਵੇ, ਦੋ ਹੋਣ, ਈਵਨ ਇਕੱਲੇ ਰਿਐਕਸ਼ਨ ਹੀ ਹੋਣ। ਸੋ ਸਾਰੇ ਬੰਦਿਆਂ ਦੀ ਫਿਲਮ ਹੁੰਦੀ ਹੈ ਜੀ, ਇਕੱਲੇ ਦਾ ਕੋਈ ਕੱਖ ਵੀ ਨਹੀਂ ਹੁੰਦਾ, ਤੇ ਸਾਰਿਆਂ ਨੇ ਬੜੇ ਮਤਲਬ ਨੀਟ ਐਂਡ ਕਲੀਨ ਤਰੀਕੇ ਨਾਲ ਆਪੋ ਆਪਣਾ ਕੰਮ ਕੀਤਾ ਜੀ।
ਆਈਡੀਆ ਕਿਵੇਂ ਕਨਸੈਪਟ ਕਿਵੇਂ ਆਇਆ ਵੀ ਇਹ ਚੰਗੇ ਕਿਉਂਕਿ ਖਾਸ ਕਰਕੇ ਅੱਜ ਦੇ ਅੱਜ ਦੇ ਇਰਾ ਦੇ ਵਿੱਚ ਅੱਜ ਦੇ ਇਰਾ ਦੇ ਵਿੱਚ ਤੁਸੀਂ ਆਰਟਿਸਟ ਦੇ ਥਰੂ ਕੰਮ ਕਰਦੇ ਹੋ ਤਾਂ ਕਿਸੇ ਕਨਸੈਪਟ ਨੂੰ ਲੈ ਕੇ ਚੱਲਦੇ ਹੋ।
ਉਹ ਮੈਡਮ ਮੇਰਾ ਜੀ ਜੀ ਉਹ
ਕਿ ਆਪਣੀ ਚੱਲੇ ਕਿ ਉਹਦੇ ਕੰਟਰੀ ਦੇ ਵਿੱਚ ਕਿ ਔਰਤਾਂ ਨੂੰ ਜ਼ਮਾਨੇ ਦੇ ਵਿੱਚ ਔਰਤਾਂ ਨੂੰ ਇੰਨਾ ਜ਼ਿਆਦਾ ਤੜਫ ਨਹੀਂ ਕਰਦੀ ਹੈ, ਉਦੋਂ ਜਿਹੜੀ ਐਦਾਂ ਦਾ ਸਾਰਾ ਆਊਟ ਆਫ ਸਟੈਂਡ ਕਰਦਾ ਹੈ ਕਨਸੈਪਟ।
ਹਾਂਜੀ, ਇਹ ਜ਼ਿਆਦਾ ਕੰਮ ਜਿਹੜਾ ਸੋਚਣ ਵਾਲਾ ਹੈ ਜੀ ਜਾਂ ਲਿਖਣ ਵਾਲਾ, ਇਹ ਜ਼ਿਆਦਾ ਕੰਮ ਜਿਹੜੇ ਸਾਡੇ ਰਾਈਟਰ ਸਾਹਿਬ ਨੇ ਜਗਦੀਪ ਵੀਰੇ ਹੋਣੀ।
ਐਕਟਰਸ ਦੇ ਵਿੱਚ ਕਰਨਾ ਕਿਵੇਂ ਚਾਹੀਦੀ ਵਾਕਈ ਚੱਲੇ?
ਨਹੀਂ, ਕੋਈ ਬਹੁਤ ਡਿਫਿਕਲਟ ਨਹੀਂ ਹੁੰਦਾ ਜੀ, ਇਸ ਤਰ੍ਹਾਂ ਹੁਣ ਕਰਦਾ ਹੁਣ ਪੈਸੇ ਹੀ ਇਸ ਕੰਮ ਦੇ ਮਿਲਦੇ ਜੀ। ਹਾਂਜੀ, ਹੋਰ ਮੈਂ ਤੜਕੇ ਉੱਠ ਕੇ ਹਾਂਜੀ
ਰਾਈਟ ਐਮੀ ਭਾਈ, ਜਿਵੇਂ ਯੂਨਿਟੀ ਦੀ ਗੱਲ ਕਰੀਏ ਆਪਾਂ ਇੱਕ, ਜਿਵੇਂ ਕੁੜੀਆਂ ਐਜ਼ ਅ ਸਿੰਗਰ ਉੱਭਰ ਰਹੀਆਂ ਨੇ ਤਾਨੀਆ ਹਨਾ, ਤੇ ਜਿਵੇਂ ਸਰਗੁਣ, ਤਾਨੀਆ ਔਰ ਸੋਨਮ ਜੀ, ਤੇ ਇਹ ਸਾਰੀ ਕੁੜੀਆਂ ਅਗਰ ਐਜ਼ ਅ ਸਿੰਗਰ ਲਾਂਚ ਹੋ ਜਾਣ ਫਿਰ ਤੁਹਾਡਾ ਕੀ ਰਿਐਕਸ਼ਨ ਹੋਊਗਾ ਜੀ?
ਜੀ।
ਸਾਰਿਆਂ ਦੀ ਇਕੱਠਿਆਂ ਦੀ ਇੱਕ ਐਲਬਮ ਆਵੇ ਜੀ ਇਹ?
ਨਹੀਂ, ਵਧੀਆ ਗੱਲ ਹੈ ਜੀ, ਜੀ ਸਦਕੇ ਕਰਨ, ਕੋਈ ਮਤਲਬ ਕੋਈ ਚੱਕਰ ਵਾਲੀ ਗੱਲ ਨਹੀਂ, ਉਹਨੇ ਵਧੀਆ ਗਾਉਣ ਲੱਗ ਪਈਆਂ ਸਾਰੀਆਂ। ਤੇ ਸੋਨਮ ਐਕਚੁਅਲੀ 'ਚ ਵਧੀਆ ਗਾਉਂਦੀ ਹੈ, ਤੇ ਤਾਨਿਆ ਵੀ ਇਸ ਵਾਰ ਹੁਣ ਬਣ ਗਈ ਹੌਲੀ ਹੌਲੀ। ਹਾਂ, ਤੇ ਤੇ ਸਰਗੁਣ ਨੇ ਵੀ ਸਿੱਖ ਲੈਣਾ, ਉਹ ਬਥੇਰੀ ਪ੍ਰੋਫੈਸ਼ਨਲ ਆ, ਉਹਨੇ ਪੈਸਾ ਪੂਸਾ ਲਾ ਕੇ ਕਰ ਹੀ ਲੈਣੀ ਅੱਗੇ।
ਸਰ
ਸੋ ਕੋਈ ਚੱਕਰ ਵਾਲੀ ਗੱਲ ਨਹੀਂ, ਮੋਸਟ welcome ਹੈ ਜੀ, ਸਦਕੇ ਗਾਉਣ, ਅਸੀਂ ਨਾਲ ਖੜੇ ਸਪੋਰਟ ਕਰਾਂਗੇ।
ਸੋ ਗੀਤਾਜ ਵੀਰਾ ਜੀ।
ਆਓ ਕਿਦਾਸ ਵੀਰੇ ਆਓ,
ਮੈਂ ਆਪ ਆਪ ਰਿਵਿਊ ਨਹੀਂ ਦਊਂਗਾ, ਖਾਣ ਪੀਣ ਵਾਲਾ ਬਾਈ ਆਇਆ ਪਹਿਲਾਂ ਤਾਂ ਰਿਵਿਊ ਦੇ ਲਈ।
ਆਹ
ਨਹੀਂ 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 ਬਾਈ, ਆਓ ਯਾਰ ਅੱਗੇ ਆਓ।
ਆਓ ਵੀਰੇ, ਆ ਜਾਓ ਆ ਜਾਓ ਵੀਰੇ, ਆ ਜਾਓ।
ਉਹ ਯਾਰ ਬਹੁਤ ਵੱਡਾ ਕੰਮ ਕਰੀਦਾ ਹੁੰਦਾ। ਮੈਂ ਕਿਹਾ ਆਪ ਇੰਟਰਵਿਊ ਦਿੰਦੇ ਨਹੀਂ ਚੰਗੇ ਲੱਗ ਆਊਗੀ, ਆਵਾਜ਼ ਆਊਗੀ ਪੂਰੀ ਆਊਗੀ।
ਇੱਥੇ ਆਵਾਜ਼ ਆਊਗੀ।
ਇਹਨੂੰ ਲੈ ਕੇ ਆਉਣਾ ਬਹੁਤ ਔਖਾ ਕੰਮ ਹੈ।
ਬਹੁਤ ਵੱਡਾ ਕੰਮ ਆ ਭਾਜੀ ਇਹ। ਬਸ ਮੂਵੀ ਸਿਰਾ ਵੀਰੇ, ਮੂਵੀ ਦੱਸਣ ਦੀ ਲੋੜ ਨਹੀਂ, ਬਹੁਤ ਵਧੀਆ।
ਨਹੀਂ ਠੀਕ ਲੱਗੀ, ਵਧੀਆ ਲੱਗੀ ਸਾਰਾ ਕੁਝ। ਨਹੀਂ ਨਹੀਂ ਨਹੀਂ, ਮੈਂ ਮੈਨੂੰ ਸੀਗਾ, ਮੈਂ ਕਿਹਾ ਆਪ ਆਪਣੀ ਮੂਵੀ ਬਾਰੇ।
ਸਭ ਤੋਂ ਵਧੀਆ ਮੈਨੂੰ ਇਹ ਲੱਗਿਆ ਮੂਵੀ 'ਚ ਇੱਕ ਵੀ ਸੀਨ ਇਦਾਂ ਦਾ ਨਹੀਂ ਸੀ ਜਿਹਨੂੰ ਦੇਖ ਕੇ ਥੋੜਾ ਔਕਵਰਡ ਫੀਲ ਹੋਵੇ।
ਬਹੁਤ ਵਧੀਆ ਫੈਮਿਲੀ ਮੂਵੀ ਤੇ ਐਂਡ ਤੇ ਮੈਸੇਜ ਬਹੁਤ ਵਧੀਆ ਦਿੱਤਾ।
Thank you ਵੀਰੇ, thank you so much.
ਬਾਕੀ ਤੁਹਾਡਾ ਕੰਮ ਮੈਨੂੰ ਮੈਂ ਬੋਲ ਨਹੀਂ ਸਕਦਾ, ਬਹੁਤ ਵਧੀਆ ਸਾਰਿਆਂ ਨੇ।
Thank you bro, thank you ਸਾਰਿਆਂ ਦਾ ਯਾਰ, ਸਾਰਿਆਂ ਦਾ ਬਹੁਤ ਜ਼ਿਆਦਾ ਰਿਹਾ ਫॉर ਲਵ।
Thank you ਵੀਰੇ, thank you so much ਵੀਰੇ, ਧੰਨਵਾਦ ਬਹੁਤ ਬਹੁਤ ਤੁਹਾਡਾ ਵੀਰੇ।
ਇਹ ਚੱਲ ਇਹ ਬੋਲਣ ਲਈ ਬਹੁਤ ਵੀਰੇ ਆਹ ਬੰਦਾ ਹੈਗਾ ਬਸ।
ਹੋ ਗਿਆ ਹੋ ਹਾਂ ਹੋ ਗਿਆ ਵਾ, ਗਿਤਾਜ ਨੇ ਕਰ ਲਿੱਤਾ, ਹੋ ਗਿਆ ਵਾ।
ਜਿਹੜਾ ਨਹੀਂ ਬੋਲਦਾ ਉਹਨੂੰ ਵੀ ਬੁਲਾਈਏ ਨਾ, ਆਪਾਂ ਤਾਂ ਬੋਲ ਹੀ ਲਵਾਂਗੇ। ਹਾਂ, ਮੈਂ ਤਾਂ ਚਲੋ ਬੋਲ ਹੀ ਲਵਾਂਗਾ। ਦੱਸੋ ਬ్రో, ਸਾਨੂੰ ਆਦਤ ਵੀ ਸਵਾਲ ਦਾ ਜਵਾਬ ਦੇਣ ਦੀ, ਇਕੱਲਾ ਜਵਾਬ ਨਹੀਂ ਦੇ ਹੋ ਰਿਹਾ। ਦੱਸੋ, ਪੁੱਛੋ।
ਰਾਈਟ, ਸੋ ਗੋਡੇ ਗੋਡੇ ਚਾਅ ਦੋ ਦੇ ਵਿੱਚ ਕਿਵੇਂ ਦਾ ਤਜਰਬਾ ਰਿਹਾ ਤੁਹਾਡਾ?
ਟੂ ਟੂ ਚ ਬ్రో ਵਧੀਆ ਰਿਹਾ ਤਜਰਬਾ, ਬਹੁਤ ਵਧੀਆ ਰਿਹਾ। ਮਤਲਬ ਦਾਦੂ ਨਹੀਂ ਆ ਰਹੇ, ਨਹੀਂ ਤਾਂ ਮੈਂ ਦਾਦੂ ਨੂੰ ਬੁਲਾ ਕੇ ਜ਼ਰੂਰ ਪੁੱਛਣਾ ਚਾਹੁੰਦਾ, ਸਾਡੇ ਡਾਇਰੈਕਟਰ।
ਸੁੱਬ ਵੱਟ ਦੇਣਾ ਦਾੜੀ ਝਗੜੇ ਖੜੇ ਹੁੰਦੀ
ਹਾਂ, ਦਾਦੂ ਨੇ ਕਰਲ ਪਵਾ ਲੈਣਾ ਨਾ ਦਾੜੀ ਤੇ। ਪਰ ਵਧੀਆ ਰਿਹਾ ਬ్రో, ਨਵੇਂ ਸਾਡੇ ਨਾਲ ਐਮੀ ਵੀਰਾਂ ਨਹੀਂ ਜੁੜੇ ਹਨਾ, ਤੇ ਐਕਸਪੀਰੀਅੰਸ ਤਾਂ ਹੁਣ ਦਿਖਦਾ ਹੀ ਆ ਆਪਾਂ।
ਆ, ਜ਼ਰੂਰੀ ਕੰਮ ਹੈ ਆ, ਬਹੁਤ ਇੰਪੋਰਟੈਂਟ ਚੀਜ਼ ਹੈ।
ਮੈਂ ਸੱਚੀ ਕੁੱਟਦਾ। ਕਿੱਥੇ ਗਏ ਕੱਤਰ ਬਾਈ ਆਏ? ਮੈਂ ਤੁਹਾਨੂੰ ਸਹੀ ਦੱਸਦਾ, ਕੱਤਰ ਬਾਈ ਦੇ ਕੱਤਰ ਬਾਈ ਦੇ ਆਲਮੋਸਟ ਨੀਲ ਪੈ ਗਿਆ ਸੀ ਦੋ ਵਾਰ। ਫਿਰ ਕੱਤਰ ਬਾਈ ਨੂੰ ਨਾ ਸਾਡੇ ਕਾਸਟਿਊਮ ਵਾਲੇ ਨੇ ਕਿਹਾ ਸੀ ਵੀ ਬਈ ਪਾ ਲਓ ਹਨਾ, ਪਿੱਛੇ ਥੋੜਾ ਗੱਦਾ ਜਿਹਾ ਪਾ ਲਓ। ਬਾਈ ਕਹਿੰਦਾ ਨਹੀਂ, ਐਡਾ ਕਿੰਨਾ ਕੁ ਜ਼ੋਰ ਕੇ ਵੱਜੂਗਾ ਨਾ। ਜਦੋਂ ਮੈਂ ਆਇਆ, ਜਦੋਂ ਮੇਰੀ ਵੱਜਿਆ, ਫਿਰ ਉਦੋਂ ਮੈਂ ਕੱਤਰ ਬਾਈ ਦੱਸੋ ਆਪਣਾ ਐਕਸਪੀਰੀਅੰਸ ਦੱਸੋ।
ਫਿਰ ਤਾਂ ਪਿਛਲਾ ਪਾਸਾ ਤਾਂ ਹੀ ਚੱਕਿਆ ਗਿਆ।
ਪਰ ਵਧੀਆ ਹੀ ਨੈਚੁਰਲ ਆਇਆ ਸਾਰਿਆਂ ਦਾ।
ਇੱਕ ਵਾਰੀ ਡੰਡਾ ਅਸਲੀ ਸੀ, ਬਾਅਦ ਚ ਬਾਅਦ ਚ ਦਿੱਤਾ ਥਰਮੋਕੋਲ ਵਾਲਾ, ਇੱਕ ਵਾਰੀ ਅਸਲੀ ਫਿਰ ਗਿਆ ਸੀ।
ਇੱਕ ਹੋਰ ਆ ਇੱਕ ਹੋਰ ਹਾਸੇ ਵਾਲੀ ਗੱਲ ਦੱਸਾਂ, ਐਮੀ ਬਾਈ ਦੇ ਨਾ ਸਾਰਿਆਂ ਦੀ ਟੀਮ ਖੜੀ ਸੀ ਮਗਰ ਹਨਾ, ਉਹਨਾਂ ਨੂੰ ਨਹੀਂ ਪਤਾ ਵੀ ਹੁਣ ਡੰਡਾ ਨਕਲੀ ਹੈ, ਤੇ ਉਹ ਆਏ ਸਾਰੇ ਕਹਿੰਦੇ, ਇੱਕ ਬਾਉਂਸਰ ਖੜਾ ਕਹਿੰਦਾ ਉਹ ਚੂਲਾ ਤੋੜਤਾ ਬਾਈ ਨੇ। ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਅਸਲੀ ਹੈ ਕਿ ਨਕਲੀ ਹੈ। ਸੋ ਇਦਾਂ ਹੁੰਦਾ ਸੈੱਟ ਤੇ, ਪਤਾ ਹੀ ਨਹੀਂ ਲੱਗਦਾ ਕਿਹੜਾ ਸੀਨ ਚੱਲਣਾ ਕੀ ਨਹੀਂ ਚੱਲਣਾ। ਸੋ ਇਦਾਂ ਹੀ ਹੁੰਦਾ ਸਿਸਟਮ।
ਰਾਈਟ, ਸੋ ਇੱਕ ਤੁਹਾਨੂੰ ਇੱਕ ਗੱਲ ਸ਼ਾਇਦ ਯਾਦ ਹੋਊਗੀ ਵੀ ਤੁਹਾਡੀ ਤੇ Gurjazz ਵੀਰੇ ਦੀ ਐਮੀ ਬਾਈ ਨੇ ਨਾ ਤਾਰੀਫ ਕੀਤੀ ਸੀਗੀ ਬਹੁਤ ਸਾਰੇ ਇੰਟਰਵਿਊਜ਼ ਦੇ ਵਿੱਚ, ਤੇ ਇੱਕ ਉਹਨਾਂ ਦਾ ਉਹ ਉਹ ਵੱਡਾਪਨ ਸੀਗਾ, ਇੱਕ ਹੁਣ ਤੁਹਾਡੇ ਆਪਣੇ ਨਾਲ ਫਿਲਮ ਲੈ ਕੇ ਆਏ, ਇਹ ਕਿਹੜਾ ਦੂਜਾ ਵੱਡਾਪਨ ਆ।
ਹਾਂਜੀ
ਸੋ ਇਸ ਵੱਡੇਪਨ ਲਈ ਤੁਸੀਂ ਕੀ ਕਹੋਗੇ?
ਬ్రో, ਇਹ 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 ਤਾਂ ਇਹ ਪਤਾ ਕੀ ਹੈ, ਇਹ ਬੋਲ ਕੇ ਨਹੀਂ ਦੱਸਿਆ ਜਾਂਦਾ, ਇਹ ਸਿਰਫ ਹੁੰਦਾ ਹੈ, ਸਾਇਲੈਂਸ ਹੈ ਹਨਾ। ਜੇ ਤੁਸੀਂ ਮਤਲਬ ਕਿਸੇ ਲਈ ਕਰਦੇ ਹੋ ਤਾਂ ਉਹਦੇ ਲਈ ਕਿਸੇ ਨੂੰ ਦੱਸਣਾ ਹੈ, ਐਪਰੀਸ਼ੀਏਟ ਹੁਣ ਅਸੀਂ ਦਿਲੋਂ ਕਰਦੇ ਹਾਂ ਨਾ। ਉਹ ਬੋਲ ਕੇ ਮੈਨੂੰ ਬਹੁਤ ਹਲਕਾ ਜਿਹਾ ਲੱਗਣ ਲੱਗ ਜਾਂਦਾ ਵੀ ਉਹ ਗੱਲ ਇਹ ਸਾਡੇ ਅੰਦਰ ਹੀ ਹੈ, ਜਿੰਨੀ ਰਿਸਪੈਕਟ ਹੈ ਇੱਕ ਦੂਜੇ ਲਈ ਹਨਾ, ਜਿੰਨਾ ਪਿਆਰ ਹੈ। ਨਹੀਂ ਤਾਂ ਤਕਰੀਬਨ ਆਪਾਂ ਬਹੁਤ ਔਖੇ ਹੋ ਜਾਂਦੇ ਕਿਸੇ ਐਕਟਰਾਂ ਨੂੰ ਇਕੱਠੇ ਕਰਨ ਲਈ, ਪਰ ਸਾਡਾ ਤਾਂ ਚਲੋ ਸੌਖਾ ਰਿਹਾ ਬਹੁਤ ਜ਼ਿਆਦਾ ਭਰਾਵਾਂ ਕਰਕੇ, ਕਿਉਂਕਿ ਅਸੀਂ ਬਹੁਤ ਟਾਈਮ ਤੋਂ ਇੱਕ ਦੂਜੇ ਨੂੰ ਜਾਣਦੇ ਹਾਂ।
ਰਾਈਟ, ਸੋ Gurjazz ਬਾਈ, ਜਿਵੇਂ ਪ੍ਰਮੋਸ਼ਨ ਦੌਰਾਨ ਵੀ ਐਮੀ ਬਾਈ ਨੇ ਤੁਹਾਨੂੰ ਹਨਾ ਇੰਨਾ ਪਿਆਰ ਦਿੱਤਾ ਔਰ ਜੀ ਸੁਪਰਸਟਾਰ ਵਰਡ ਉਹਨਾਂ ਦੇ ਮੂੰਹੋਂ ਨਿਕਲੇ ਤੇ ਉਹ ਤੋਂ ਰੱਬ ਮਤਲਬ ਕੋਈ ਆਮੀਨ ਕਹਿਣ ਵਾਲਾ ਬੈਠਾ ਹੋਵੇ, ਤੇ ਜਿਹੜੀ ਸੁਪਰਸਟਾਰ ਵਾਲੀ ਗੱਲ ਆ ਉਹ ਤੁਹਾਨੂੰ ਸੱਚੀ ਹੁੰਦੀ ਜਾਪਦੀ ਆਉਣ ਵਾਲੇ ਦੋ ਤਿੰਨ ਸਾਲਾਂ ਦੇ ਵਿੱਚ?
ਬਸ ਵੀਰ, ਮੈਨੂੰ ਐਮਬੈਰਸਮੈਂਟ ਹੋਈ।
ਇਹ ਤੁਸੀਂ ਦੱਸੋਗੇ ਜੀ, ਮਾਲਕ ਦੱਸੂਗਾ, ਸਮਾਂ ਦੱਸੂਗਾ।
ਰਾਈਟ, ਤੇ ਨਾਲ ਹੀ ਇੱਕ ਜਿਹੜੀ ਪੌੜੀ ਆ ਪੰਜਾਬ ਤੋਂ ਮੁੰਬਈ ਵਾਲੀ ਹੈ ਨਾ, ਬਾਲੀਵੁੱਡ ਵਾਲੀ, ਤੇ ਉਹਦੇ ਵਿੱਚ ਤੁਸੀਂ ਕੁਝ ਆਪਣਾ ਧਿਆਨ
ਓਏ ਨਹੀਂ, ਹਜੇ ਆਪਾਂ ਮੇਰਾ ਇੱਥੇ ਸ਼ੁਰੂਆਤ ਹੈ ਤਾਂ ਇੱਥੇ ਬਹੁਤ ਕੁਛ ਕਰਨ ਵਾਲਾ ਪਿਆ ਹੈਗਾ।
ਲਿਖ ਕੇ ਲਿਆਏ ਹੋ? ਲਿਖ ਕੇ ਲਿਆਏ ਤੁਹਾਡੇ ਕੁਝ?
ਹੁਣੇ ਹੁਣੇ ਰੈਡੀ।
ਅੱਛਾ ਅੱਛਾ।
ਨਹੀਂ ਨਹੀਂ, ਪਰ ਜਿਵੇਂ ਜਿਵੇਂ ਵੀ ਆ ਨਾ, ਜਿਵੇਂ ਜਿਵੇਂ ਵੀ ਹੁੰਦਾ ਹੈ, ਵਾਰੀ ਸਿਰ ਹੀ ਆਉਂਦੀ ਹੁੰਦੀ ਹੈ।
ਉਹਦੇ ਟੈਕਸਟ ਕਰਿਆ ਸੀ ਇਹਦੇ।
ਤੇ ਕਿਉਂਕਿ ਉਹੀ ਮੈਂ ਪਹਿਲੋਂ ਵੀ ਬੜੀ ਵਾਰੀ ਇਹ ਵਾਰਾ ਜ਼ਿਕਰ ਕੀਤਾ ਕਿ ਬੰਦਾ ਜਦੋਂ ਸਿਪਾਹੀ ਭਰਤੀ ਹੁੰਦਾ, ਬੰਦਾ ਹਰੇਕ ਵਾਰੀ ਮਨ 'ਚ ਤਾਂ ਇਹੀ ਸੋਚਦਾ ਵੀ ਮੈਂ ਡੀਜੀਪੀ ਰਿਟਾਇਰ ਹੋਵਾਂ। ਸੋ ਉਹੀ ਹੈ ਵੀ ਪਹਿਲਾਂ ਜਦੋਂ ਸਾਡੇ ਗਾਣੇ ਆਏ ਜਾਂ ਸਿੰਗਲ ਟਰੈਕ ਅਸੀਂ ਸੋਚਿਆ, ਜਾਂ ਹੁਣ ਅਸੀਂ ਫਿਲਮਾਂ ਦੇ ਵਿੱਚ ਸੈਕਿੰਡ ਲੀਡ ਕੀਤਾ ਲੀਡ ਕੀਤਾ ਜਾਂ ਹਿੰਦੀ ਦੇ ਵਿੱਚ ਗਿਆ ਮੈਂ ਸੈਕਿੰਡ ਲੀਡ, ਹਨਾ, ਸਾਰੀਆਂ ਚੀਜ਼ਾਂ ਫਿਰ ਬੰਦਾ ਹੌਲੀ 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 ਜਿਵੇਂ ਜਿਵੇਂ ਪੌੜੀਆਂ ਬਣਦੀਆਂ, ਉਵੇਂ ਉਵੇਂ ਬੰਦਾ ਹਰੇਕ ਬੰਦਾ ਹੱਥ ਪੈਰ ਮਾਰਦਾ। ਸੋ ਜੇ ਇਹਨਾਂ ਨੂੰ ਸਭ ਤੋਂ ਪਹਿਲਾਂ ਇਹ ਹੈ ਵੀ ਪੰਜਾਬ ਦੇ ਵਿੱਚ ਹੋਲੀ ਸੋਲੀ ਸਿੰਗਲ, ਮਤਲਬ ਪਹਿਲੀ ਕੋਈ ਇਹਨਾਂ ਦੀ ਲੀਡ ਤੇ ਫਿਲਮ ਆਵੇ ਤੇ ਐਜ਼ ਐਨ ਸਿੰਗਲ ਹੀਰੋ ਆਵੇ ਜਾਂ ਪ੍ਰੋਪਰ ਇੱਕ ਪੈਰਲਲ ਲੀਡ ਆਵੇ, ਸੋ ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਚੀਜ਼ਾਂ ਵਾਰੀ ਸਿਰ ਹੋਈ ਜਾਣੀਆਂ। ਜੇ ਨੀਤ ਸਿੱਧੀ ਹੈ, ਮਹਾਰਾਜ ਨੇ ਆਪੇ ਰੰਗ ਭਾਗ ਲਾ ਹੀ ਦੇਣੇ ਆ। ਕੰਮ ਤੁਹਾਨੂੰ ਆਉਂਦਾ ਨਹੀਂ ਆਉਂਦਾ, ਅਕਾਲ ਪੁਰਖ ਨੇ ਆਪੇ ਸਿੱਧਾ ਕਰ ਦੇਣਾ ਸਾਰਾ ਕੁਛ। So thank you so much ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਤੁਸੀਂ ਕੀਮਤੀ ਸਮੇਂ ਸਮਾਂ ਕੱਢ ਕੇ ਆਏ ਹੋ। ਫਿਲਮ ਜਿਵੇਂ ਵੀ ਤੁਹਾਨੂੰ ਲੱਗੀ, ਤੁਸੀਂ ਪਲੀਜ਼ ਜਾ ਕੇ ਉਵੇਂ ਜਿਵੇਂ ਆਪਣਾ ਲਿਖਿਓ ਤੇ ਬੋਲ ਕੇ ਜ਼ਰੂਰ ਦੱਸਿਓ। ਤੇ ਜਿਹੜੇ ਆਡੀਅੰਸ ਦੇ ਰਿਵਿਊਜ਼ ਨੇ, ਉਹ ਜੇ ਤੁਸੀਂ day by day day by day ਜਾ ਕੇ ਪਾਉਂਦੇ ਰਹੋਗੇ, ਅਸੀਂ ਤੁਹਾਡੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ। ਤੇ ਉਹ ਵੀ ਤੁਹਾਨੂੰ ਐਡਿਟ ਕਰਨ ਦੀ ਲੋੜ ਨਹੀਂ, ਜਿਵੇਂ ਤੁਹਾਨੂੰ ਚੰਗਾ ਲੱਗੇ ਮਹਾਰਾਜ ਵੱਲੋਂ। ਤੇ ਉਹ ਨੰਬਰ ਬਸ ਇੱਕ ਰੱਖ ਲਿਓ ਵੀ ਪੰਜ ਚੋਂ ਚਾਰ ਪੁੱਛਣੇ ਨੇ ਕਿ ਦਸਾਂ ਚੋਂ ਕੀ ਪੁੱਛਣੇ ਨੇ। ਉਹ ਕਈ ਵਾਰੀ ਬੰਦਾ ਦਸ ਚੋਂ ਪੁੱਛ ਲੈਂਦਾ, ਕਈ ਵਾਰੀ ਪੰਜ ਚੋਂ ਪੁੱਛ ਲੈਂਦਾ, ਉਹ ਮੁੜ ਕੇ ਬੁੰਦ ਲੈ ਜਾਂਦੇ। ਉਹ ਇੱਕ ਹੀ ਰੱਖ ਲਿਓ ਪੈਟਰਨ ਭਾਵੇਂ। So thank you so much ਜੀ, ਬਹੁਤ ਬਹੁਤ ਪਿਆਰ, ਜ਼ਿੰਦਾਬਾਦ ਤੇ ਚੜ੍ਹਦੀ ਕਲਾ ਚ ਰਹੋ, ਖੁਸ਼ ਰਹੋ, ਆਬਾਦ ਰਹੋ। ਬਹੁਤ ਬਹੁਤ ਪਿਆਰ, thank you ਜੀ। ਤੁਸੀਂ ਆਓ ਮਾੜਾ ਜਿਹਾ ਇੱਧਰ ਪਹਿਲਾਂ ਮੇਰੇ ਵੱਲ। ਸੌਰੀ, ਆ ਮਾਈਕ ਲੈ ਲਿਓ ਪਲੀਜ਼।